ਜੱਟਾਂ, ਜ਼ਿਮੀਂਦਾਰਾਂ ਦੀ, ਪੇਂਡੂਆਂ ਦੀ ਜ਼ਮੀਨ ਖੋਹਣ ਦਾ ਵੱਡਾ ਮਨਸੂਬਾ ਆਮ ਆਦਮੀ ਪਾਰਟੀ ਨੇ ਬਣਾਇਆ। ਵੈਸੇ ਤਾਂ ਪੰਜਾਬ ਦੇ ਵਿੱਚ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨਾ ਚਾਹੁੰਦੀ ਸਰਕਾਰ ਇਸ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ, ਬਿਨਾਂ ਪੈਸਾ ਦਿੱਤੇ ਆਪਣੇ ਸਭ ਦੀ ਜ਼ਮੀਨ, ਰੋਜ਼ੀ ਰੋਟੀ, ਕਿੱਤਾ, ਇਹਦੇ ਤੇ ਹਮਲਾ ਵਾ। ਤੁਸੀਂ ਸਾਰੇ ਇਹ ਵੀ ਜਾਣਦੇ ਹੋ ਕਿ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਚਾਰ ਹਫ਼ਤੇ ਵਾਸਤੇ ਸਟੇ ਕਰ ਦਿੱਤਾ, ਰੋਕ ਦਿੱਤਾ ਵਾ। ਪਰ ਆਮ ਆਦਮੀ ਪਾਰਟੀ ਦੀ ਪੂਰੀ ਕੋਸ਼ਿਸ਼ ਹੋਊਗੀ ਕਿ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਅਖੌਤੀ ਲੈਂਡ ਪੂਲਿੰਗ, ਲੈਂਡ ਗ੍ਰੈਬਿੰਗ, ਇਹਨੂੰ ਅਸੀਂ ਸਿਰੇ ਚਾੜੀਏ, ਕਿਉਂਕਿ ਸ਼ਾਇਦ ਇਸ ਸਦੀ ਦਾ ਸਭ ਤੋਂ ਵੱਡਾ ਘੁਟਾਲਾ ਹੋਵੇਗਾ। ਘੁਟਾਲਾ ਮਤਲਬ ਕਹਿਣ ਦਾ ਕਿ ਪੰਜਾਬ ਵਿੱਚੋਂ ਕਿਵੇਂ ਅਸੀਂ ਪੈਸੇ ਕੱਢਣੇ ਨੇ ਔਰ ਕਿਵੇਂ ਅਸੀਂ ਜਿਹੜੇ ਇਹਨਾਂ ਦੇ ਆ ਫ੍ਰੀ ਬੀਜ਼ ਫ੍ਰੀਬੀ ਪੋਲਿਟਿਕਸ ਆ, ਮੁਫਤਖੋਰੀ ਦੀ ਰਾਜਨੀਤੀ, ਔਰਤਾਂ ਨੂੰ ਕਿਵੇਂ ਪੈਸਾ ਦੇਣਾ, ਬਿਜਲੀ ਮੁਫਤ ਜਿਹੜੀ ਦਿੱਤੀ ਉਹਦੀ ਭਰਪਾਈ ਕਿੱਦਾਂ ਕਰਨੀ। ਇੱਕ ਪੱਖ ਤਾਂ ਇਸ ਸਾਰੇ ਲੈਂਡ ਪੂਲਿੰਗ ਪਾਲਿਸੀ ਵਿੱਚੋਂ ਇਹ ਆ। ਦੂਸਰਾ ਪੱਖ ਹੈਗਾ ਕਿ ਅਸੀਂ ਆਪਣੇ ਚੋਣਾਂ ਵਾਸਤੇ ਆਮ ਆਦਮੀ ਪਾਰਟੀ ਦੀ ਫੰਡਿੰਗ ਲਈ ਜਿਹੜਾ ਕਮਿਸ਼ਨ ਲੈਣਾ, ਨੰਬਰ ਦੋ ਦਾ ਕਾਲਾ ਪੈਸਾ ਜਨਰੇਟ ਕਰਨਾ, ਉਹ ਵੀ ਬੜੇ ਆਰਾਮ ਨਾਲ ਇਹਦੇ ਚੋਂ ਜਨਰੇਟ ਕੀਤਾ ਜਾ ਸਕਦਾ। ਤੁਸੀਂ ਬਹੁਤੇ ਸਾਰੇ ਪੱਖ ਤਾਂ ਕਿਸਾਨ ਆਗੂਆਂ ਦੇ, ਜਥੇਬੰਦੀਆਂ ਦੇ, ਪੋਲੀਟੀਕਲ ਆਗੂਆਂ ਦੇ ਸਾਰੇ ਦੇਖ ਲਏ ਕਿ ਇਹਦਾ ਬਹੁਤ ਵੱਡਾ ਨੁਕਸਾਨ ਆ, ਬਲਕਿ ਆਈ ਵੁੱਡ ਸੇ ਕਿ ਇਹ ਸਾਡੀ ਹੋਂਦ ਤੇ, ਸਾਡੀ ਐਗਜ਼ਿਸਟੈਂਸ ਤੇ, ਸਾਡੀ ਆਇਡੈਂਟੀਟੀ ਤੇ ਹਮਲਾ ਵਾ। ਇਹ ਵੀ ਆਪਾਂ ਚੰਗੀ ਤਰ੍ਹਾਂ ਜਾਣਦੇ ਕਿ ਪੰਜਾਬ ਵਿੱਚ ਕਿਸੇ ਨੇ ਅਰਬਨ ਅਸਟੇਟ ਯਾਨੀ ਕਿ ਰਿਹਾਇਸ਼ੀ ਕਲੋਨੀਆਂ ਤਾਂ ਮੰਗੀਆਂ ਹੀ ਨਹੀਂ ਸੀਗੀਆਂ। ਮੰਗਦੇ ਤਾਂ ਲੋਕੀ ਹੋਰ ਕਈ ਇਨਸਾਫ ਨੇ ਜਿਹੜੇ ਮੈਂ ਪਹਿਲਾਂ ਜ਼ਿਕਰ ਕੀਤੇ, ਝੂਠੇ ਪੁਲਿਸ ਮੁਕਾਬਲਿਆਂ ਦਾ, ਨਰਿੰਦਰ ਸਿੰਘ ਦੀ ਪੁਲਿਸ ਕਸਟਡੀ 'ਚ ਸੀਆਈਏ ਸਟਾਫ 'ਚ ਹੋਈ ਮੌਤ ਦਾ, ਆਪਣੇ ਫਸਲਾਂ ਦੇ ਮੁਆਵਜ਼ੇ ਦਾ। ਅਬੋਹਰ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਾਟਰ ਲੌਗਿੰਗ ਹੋ ਗਈ, ਪਾਣੀ ਆ ਗਿਆ ਬਰਸਾਤੀ, ਉਹਨੇ ਬਹੁਤ ਨੁਕਸਾਨ ਕੀਤਾ ਨਰਮੇ ਦਾ, ਬਾਗਾਂ ਦਾ, ਜਾਂ ਲੋਕੀ ਵੈਸੇ ਇਨਸਾਫ ਮੰਗਦੇ ਨੇ ਝੂਠੇ ਮੁਕੱਦਮਿਆਂ ਦਾ, ਬਦਲਾਖੋਰੀ ਦਾ। ਲੇਕਿਨ ਆਮ ਆਦਮੀ ਪਾਰਟੀ ਨੇ ਤੁਹਾਡਾ ਸਾਰਿਆਂ ਦਾ ਇੱਥੋਂ ਧਿਆਨ ਹਟਾਉਣ ਵਾਸਤੇ ਤੇ ਕਿਵੇਂ ਅਸੀਂ ਇਹਦੇ ਤੋਂ ਪੈਸੇ ਕਮਾਈਏ ਤੇ ਆਪਣੀ ਸਾਡੀ ਜਿਹੜੀ ਸਿੱਖਾਂ ਦੀ, ਪੰਜਾਬੀਆਂ ਦੀ ਜਿਹੜੀ ਆਇਡੈਂਟੀਟੀ ਆ, ਇਹਨੂੰ ਕਿਵੇਂ ਕੁਚਲੀਏ, ਉਹ ਸਾਰਾ ਇੱਕ ਬੜਾ ਡੀਪ ਰੂਟਡ ਕਨਸਪੀਰੇਸੀ, ਬਹੁਤ ਡੂੰਘੀ ਸਾਜ਼ਿਸ਼ ਨਾਲ ਬਣਾਈ ਗਈ ਸਕੀਮ ਆ। ਹੁਣ ਮੈਂ ਜਿਹੜਾ ਅੱਜ ਤੁਹਾਡੇ ਸਾਹਮਣੇ ਪੱਖ ਪੇਸ਼ ਕਰਨਾ, ਮੈਂ ਬਿਲਕੁਲ ਇਹਨੂੰ ਰਿਸਰਚ ਕੀਤਾ ਪਿਛਲੇ ਤਿੰਨ ਚਾਰ ਦਿਨ ਤੋਂ। ਜਿਹੜੇ ਮੇਰੇ ਦੋਸਤ ਕੋਲੋਨਾਈਜ਼ਰਸ ਨੇ, ਬਿਲਡਰਸ ਨੇ, ਜਿਹੜੇ ਇਸ ਤਰ੍ਹਾਂ ਨਾਲ ਜ਼ਮੀਨਾਂ ਲੈ ਕੇ ਉਹਦੇ ਤੇ ਮੁੜ ਕੇ ਉਹਨੂੰ ਡਿਵੈਲਪ ਕਰਦੇ ਨੇ, ਉਹਨਾਂ ਨੂੰ ਫਿਰ ਪਲਾਟਾਂ 'ਚ ਵੇਚਦੇ ਨੇ ਜਾਂ ਕਮਰਸ਼ੀਅਲ ਸ਼ੋਰੂਮਸ ਵੇਚਦੇ ਨੇ, ਕਿਵੇਂ ਉਹਦੇ ਚੋਂ ਸੜਕਾਂ ਕੱਟੀਆਂ ਜਾਂਦੀਆਂ, ਕਿਵੇਂ ਉਹਦੇ ਚੋਂ ਗ੍ਰੀਨ ਬੈਲਟ ਛੱਡਣੀ ਪੈਂਦੀ, ਇਹ ਸਾਰਾ ਕੁਝ ਮੈਂ ਅੱਛੀ ਤਰ੍ਹਾਂ ਸਟੱਡੀ ਕੀਤਾ ਤੇ ਜਿਹੜਾ ਮੈਂ ਸਿੱਟੇ ਤੇ ਪਹੁੰਚਿਆ।
ਕੇਵਲ ਲੁਧਿਆਣਾ ਤੇ ਮੋਹਾਲੀ ਨੂੰ ਮੈਂ ਲਿਆ ਹਲੇ ਨਾਲ ਸਿਰਫ। ਲੁਧਿਆਣੇ ਦੀ ਪੱਚੀ ਏਕੜ, ਪੱਚੀ ਹਜ਼ਾਰ ਏਕੜ ਜ਼ਮੀਨ ਤਾਂ ਦੀ ਐਕੁਜੀਸ਼ਨ ਦਾ ਇਹਨਾਂ ਦਾ ਪ੍ਰੋਗਰਾਮ ਹੈ ਤੇ ਪੰਜ ਹਜ਼ਾਰ ਏਕੜ ਜ਼ਮੀਨ ਮੋਹਾਲੀ ਦੀ ਐਕੁਜੀਸ਼ਨ ਦਾ ਪ੍ਰੋਗਰਾਮ। ਬਾਕੀ ਜਿਹੜੀਆਂ ਇਹ ਇਹ ਤੀਹ ਹਜ਼ਾਰ ਏਕੜ ਜ਼ਮੀਨ ਆ, ਬਾਕੀ ਹਲੇ ਤੀਹ ਪੈਂਤੀ ਹਜ਼ਾਰ ਏਕੜ ਨੂੰ ਆਪਾਂ ਦੋ ਮਿੰਟ ਵਾਸਤੇ ਛੱਡ ਦਿਓ, ਕਿਉਂਕਿ ਛੋਟੇ ਸ਼ਹਿਰਾਂ ਨਾਲ ਤਾਲੁਕ ਰੱਖਣ ਵਾਲੀ ਜ਼ਮੀਨ ਆ। ਮੈਂ ਸਾਰਾ ਅੱਛੀ ਤਰ੍ਹਾਂ ਰਿਸਰਚ ਕੀਤਾ, ਤੁਸੀਂ ਪਹਿਲਾਂ ਇੱਕ ਵਾਰੀ ਇਹਦੇ ਤੇ ਝਾਤ ਮਾਰ ਲਓ ਅੱਛੇ ਤਰੀਕੇ ਨਾਲ। ਔਰ ਮੈਂ ਇਹਦਾ ਬਿਲਕੁਲ ਗਜ਼ਾਂ ਤੱਕ ਜਾ ਕੇ ਕਿ ਕਿੰਨੇ ਗਜ਼ ਜ਼ਮੀਨ ਕਿੰਨੇ ਦੀ ਹੋਵੇਗੀ ਤੇ ਕਿੰਨੇ ਪੈਸੇ ਇਹਨਾਂ ਨੂੰ ਬਚੇਗਾ, ਆ ਉਹਦਾ ਦੂਸਰਾ ਸਫਾ ਮੇਰੀ ਰਿਸਰਚ ਦਾ। ਤੇ ਮੈਂ ਤੁਹਾਡੇ ਨਾਲ ਅੱਜ ਤਾਂ ਗੱਲ ਕਰਨ ਆਇਆ ਵਾਂ। ਸ਼ੁਰੂ ਚ ਦੱਸ ਦਿੰਨਾ ਕਿ ਇਹ ਇਕੱਲੇ ਲੁਧਿਆਣੇ ਤੇ ਮੋਹਾਲੀ ਦੀ ਜ਼ਮੀਨ ਅਗਰ ਲੈਂਡ ਪੂਲਿੰਗ ਚ ਲੈਂਡ ਕਾਮਯਾਬ ਹੋ ਗਈ ਆਮ ਆਦਮੀ ਪਾਰਟੀ, ਤੇ ਸਮਝ ਲੈਣਾ ਕਿ ਆਪਣਾ ਪੰਜਾਬ ਚੋਂ ਇਹ ਚਾਰ ਲੱਖ ਕਰੋੜ ਰੁਪਇਆ ਤੁਹਾਡਾ, ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ, ਗਰੀਬਾਂ ਦਾ, ਮਾਰਜਨਲ ਫਾਰਮਰ ਦਾ, ਪੇਂਡੂਆਂ ਦਾ, ਇਹ ਆਪਣਾ ਲੁੱਟ ਕੇ ਲੈ ਜਾਣਗੇ। ਕਿਵੇਂ ਹੁੰਦਾ ਜੀ ਇਹ? ਮੈਂ ਜਿੱਦਾਂ ਕਿਹਾ ਕਿ ਤੀਹ ਹਜ਼ਾਰ ਏਕੜ ਜ਼ਮੀਨ ਆਪਾਂ ਲੈ ਲਈ, ਲੁਧਿਆਣੇ ਦੀ ਪੱਚੀ ਹਜ਼ਾਰ ਤੇ ਮੋਹਾਲੀ ਦੀ ਪੰਜ ਹਜ਼ਾਰ। ਇੱਕ ਏਕੜ 'ਚ ਅਠਤਾਲੀ ਸੌ ਚਾਲੀ ਗਜ਼ ਆਪਾਂ ਨੂੰ ਪਤਾ ਵਾ। ਟੋਟਲ ਜਿਹੜਾ ਰਕਬਾ ਇਹ ਵੇਚ ਸਕਣਗੇ, ਇਹਨਾਂ ਨੂੰ ਪੰਜਾਹ ਪਰਸੈਂਟ ਏਰੀਆ ਛੱਡਣਾ ਪੈਂਦਾ different types of green belts ਆਦਿ ਆਦਿ ਲਈ। ਤਾਂ ਇਹ ਸਮਝ ਲਓ ਕਿ ਚੌਵੀ ਸੌ ਵੀਹ ਗਜ਼ ਇੱਕ ਕਿੱਲੇ ਦਾ ਜਿਹੜਾ ਇਹ ਕੋਲੋਨਾਈਜ਼ ਕੀਤਾ ਜਾ ਸਕਦਾ। ਇਹਦੇ ਚੋਂ ਕਮਰਸ਼ੀਅਲ ਪੰਜ ਪਰਸੈਂਟ ਆਪਾਂ ਇਹ ਰੈਜ਼ੀਡੈਂਸ਼ੀਅਲ ਦੱਸਿਆ ਪੰਜਾਹ ਪਰਸੈਂਟ, ਇਹ ਬਣ ਗਿਆ ਚੌਵੀ ਸੌ ਵੀਹ ਗਜ਼। ਕਮਰਸ਼ੀਅਲ ਆਪਾਂ ਕੱਢੀਏ ਪੰਜ ਪਰਸੈਂਟ ਇੱਕ ਏਕੜ ਦਾ, ਯਾਨੀ ਕਿ ਅਠਤਾਲੀ ਸੌ ਚਾਲੀ ਗਜ਼ ਦਾ, ਤਾਂ ਦੋ ਸੌ ਬਤਾਲੀ ਗਜ਼ ਬਣਦਾ। ਜਿਹੜੀ ਕਿਸਾਨਾਂ ਦੀ ਜ਼ਮੀਨ ਆ ਇਹਨਾਂ ਨੇ ਦੇਣੀ, ਇਹਨਾਂ ਨੇ ਵਾਅਦਾ ਕੀਤਾ ਇੱਕ ਹਜ਼ਾਰ ਗਜ਼ ਇਹ ਦੇਣਗੇ ਰਿਹਾਇਸ਼ੀ ਤੇ ਸੌ ਗਜ਼ ਦਾ ਦੇਣਗੇ ਤੁਹਾਨੂੰ ਕਮਰਸ਼ੀਅਲ। ਜਿਹੜੀ ਬਕਾਇਆ ਜ਼ਮੀਨ ਸਰਕਾਰ ਕੋ ਕਿਸਾਨਾਂ ਨੂੰ ਦੇਣ ਤੋਂ ਬਾਅਦ, ਮਾਲਕਾਂ ਨੂੰ ਦੇਣ ਤੋਂ ਬਾਅਦ, ਇਹਨਾਂ ਕੋ ਰਿਹਾਇਸ਼ੀ ਬਚ ਜੂਗੀ ਚੌਵੀ ਸੌ ਚੌਦਾਂ ਸੌ ਵੀਹ ਗਜ਼ ਰੈਜ਼ੀਡੈਂਸ਼ੀਅਲ, ਯਾਨੀ ਕਿ ਜਿਹੜੀ ਘਰੇਲੂ, ਤੇ ਇੱਕ ਸੌ ਬਤਾਲੀ ਗਜ਼ ਕਮਰਸ਼ੀਅਲ। ਹੁਣ ਜਿਹੜੀ ਰੈਵਨਿਊ ਅਰਨ, ਜਿਹੜੀ ਸਰਕਾਰ ਨੇ ਇਹਦੇ ਤੋਂ ਰੈਵਨਿਊ ਕਮਾਉਣੀ ਆ, ਜੇ ਆਪਾਂ ਇਹਨੂੰ ਇੱਥੇ ਲਾਈਏ ਕਿ ਮੋਹਾਲੀ ਤੇ ਲੁਧਿਆਣਾ ਲਗਭਗ ਇੱਕ ਲੱਖ ਰੁਪਏ ਗਜ਼ ਦਾ ਰੇਟ ਚੱਲ ਰਿਹਾ ਵਾ। ਤੁਸੀਂ ਸਾਰੇ ਜਾਣਦੇ ਬਹੁਤ ਮਹਿੰਗੇ ਸ਼ਹਿਰ ਹੈ ਲੁਧਿਆਣਾ ਵੀ ਤੇ ਮੋਹਾਲੀ ਵੀ। ਔਰ ਕਮਰਸ਼ੀਅਲ ਰੇਟ ਤਾਂ ਖੈਰ ਬਹੁਤ ਹੀ ਜ਼ਿਆਦਾ ਹੈ, ਤਾਂ ਲਗਭਗ ਤਿੰਨ ਲੱਖ ਰੁਪਏ ਗਜ਼ ਦਾ ਰੇਟ ਹੈ। ਮੋਹਾਲੀ ਜਾ ਕੇ ਚੈੱਕ ਕਰ ਸਕਦੇ ਆ, ਏਅਰਪੋਰਟ ਰੋਡ ਤੇ ਜਿਹੜੇ ਉਹ ਸੈਕਟਰਸ ਡਿਵੈਲਪ ਹੋਏ ਨੇ ਸਾਰੇ। ਇੱਕ ਲੱਖ ਗਜ਼ ਦਾ ਰਿਹਾਇਸ਼ੀ ਰੇਟ ਤੇ ਤਿੰਨ ਲੱਖ ਰੁਪਇਆ ਕਮਰਸ਼ੀਅਲ ਦੇ ਹਿਸਾਬ ਦੇ ਨਾਲ ਜੇ ਆਪਾਂ ਇਹਨਾਂ ਕੋਲ ਜਿਹੜੀ ਚੌਦਾਂ ਸੌ ਵੀਹ ਸਕੁਅਰ ਯਾਰਡ ਯਾਨੀ ਕਿ ਗਜ਼ ਅਗਰ ਆਪਾਂ ਉਹਨੂੰ ਇੱਕ ਲੱਖ ਨਾਲ ਦਿਆਂਗੇ ਨਾ, ਜ਼ਰਬ ਮਲਟੀਪਲਾਈ ਕਰਾਂਗੇ, ਤਾਂ ਇਹ ਸਮਝ ਲਓ ਕਿ ਇੱਕ ਏਕੜ ਦੀ ਗੱਲ ਕਰ ਰਿਹਾ, ਚੌਦਾਂ ਸੌ ਵੀਹ, ਚੌਦਾਂ ਪੁਆਇੰਟ ਵੀਹ ਕਰੋੜ ਰੁਪਈਆ।
ਮੈਂ ਇਕੱਲੇ ਇੱਕ ਏਕੜ ਦੀ ਗੱਲ ਕਰ ਰਿਹਾ ਕਿ ਜੇ ਆਪਾਂ ਇੱਕ ਲੱਖ ਰੁਪਏ ਗਜ਼ ਮੰਨ ਕੇ ਚੱਲੀਏ ਤੇ ਚੌਦਾਂ ਸੌ ਵੀਹ ਇਹਨਾਂ ਕੋਲ ਰਿਹਾਇਸ਼ੀ ਬਚ ਜਾਣੀ ਆ, ਚੌਦਾਂ ਪੁਆਇੰਟ ਵੀਹ ਕਰੋੜ ਰੁਪਇਆ ਉਹਦੇ ਤੋਂ ਕਮਾਈ ਹੋਣੀ ਸਰਕਾਰ ਨੂੰ। ਇੱਕ ਸੌ ਬਤਾਲੀ ਜਿਹੜਾ ਗਜ਼ ਹੋਵੇਗੀ, ਅਗਰ ਇਹਨੂੰ ਆਪਾਂ ਤਿੰਨ ਲੱਖ ਰੁਪਏ ਕਮਰਸ਼ੀਅਲ ਰੇਟ ਤੇ ਲਾਉਂਦੇ ਆ ਗਜ਼ ਦਾ, ਤੇ ਚਾਰ ਪੁਆਇੰਟ ਛੱਬੀ ਕਰੋੜ, ਲਗਭਗ ਸਵਾ ਚਾਰ ਕਰੋੜ ਰੁਪਏ ਉਹਦੇ ਚੋਂ। ਟੋਟਲ ਆਮਦਨ ਇਹਨਾਂ ਨੂੰ ਇੱਕ ਏਕੜ ਦੀ ਸਰਕਾਰ ਨੂੰ ਅਠਾਰਾਂ ਪੁਆਇੰਟ ਛਿਆਲੀ ਕਰੋੜ ਰੁਪਈਆ ਏਕੜ ਦਾ ਆਫਟਰ ਡਿਵੈਲਪਮੈਂਟ, ਸਾਰੇ ਸੀਐਲਯੂ ਵਗੈਰਾ ਕਰਨ ਤੋਂ ਬਾਅਦ ਸਾਢੇ ਅਠਾਰਾਂ ਕਰੋੜ ਰੁਪਈਆ ਸਰਕਾਰ ਉਹਦੇ ਚੋਂ ਕਮਾ ਸਕਦੀ ਆ, ਅਗਰ ਆਪਾਂ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ। ਜਿਹੜਾ ਕੁੱਲ ਖਰਚਾ ਸਰਕਾਰ ਦਾ ਡਿਵੈਲਪਮੈਂਟ ਦਾ ਆਉਂਦਾ, ਸੀਐਲਯੂ ਦਾ, ਈਡੀਸੀ ਦਾ, ਹੋਰ ਡਿਵੈਲਪਮੈਂਟ ਚਾਰਜੇਸ, ਖਰਚੇ, ਉਹ ਸਾਰਾ ਵਰਕਆਊਟ ਕੀਤਾ ਬਿਲਡਰਸ ਨੇ, ਕਾਲੋਨਾਈਜ਼ਰਸ ਨੇ, ਉਹ ਦੋ ਪੁਆਇੰਟ ਛਿਆਲੀ ਕਰੋੜ ਰੁਪਈਆ ਆਉਂਦਾ। ਚਲੋ ਮੰਨ ਕੇ ਚੱਲੋ ਢਾਈ ਕਰੋੜ ਰੁਪਈਆ ਕਿੱਲੇ ਦਾ ਖਰਚਾ ਆਉਂਦਾ। ਹੁਣ ਤੁਸੀਂ ਜੇ ਅਠਾਰਾਂ ਪੁਆਇੰਟ ਛਿਆਲੀ ਕਰੋੜ ਰੁਪਈਆ ਜਿਹੜਾ ਸਰਕਾਰ ਕਮਾਉਂਦੀ ਆ ਤੇ ਉਹਦੇ ਚੋਂ ਖਰਚਾ ਕੱਢ ਦਿਓ ਦੋ ਪੁਆਇੰਟ ਛਿਆਲੀ ਕਰੋੜ ਰੁਪਈਆ, ਤਾਂ ਸਰਕਾਰ ਨੂੰ ਮੋਟਾ-ਮੋਟਾ ਇੱਕ ਏਕੜ ਦੀ ਡਿਵੈਲਪਮੈਂਟ ਵਿੱਚੋਂ ਸੋਲਾਂ ਕਰੋੜ ਰੁਪਈਆ ਬਚਣਾ ਵਾ, ਸੋਲਾਂ ਕਰੋੜ ਰੁਪਈਆ। ਹੁਣ ਤੁਸੀਂ ਸੋਲਾਂ ਕਰੋੜ ਨੂੰ ਜੇ ਤੀਹ ਹਜ਼ਾਰ ਏਕੜ ਲੁਧਿਆਣਾ ਤੇ ਮੋਹਾਲੀ ਦੀ ਜ਼ਮੀਨ ਦੇ ਨਾਲ ਆਪਾਂ ਮਲਟੀਪਲਾਈ ਕਰਾਂਗੇ, ਇਹ ਚਾਰ ਲੱਖ ਅੱਸੀ ਹਜ਼ਾਰ ਕਰੋੜ ਰੁਪਏ ਬਣਦਾ, ਚਾਰ ਲੱਖ ਅੱਸੀ ਹਜ਼ਾਰ। ਔਰ ਅਗਰ ਇਹਦੇ ਚ ਗਵਰਨਮੈਂਟ ਦੇ ਜਿਹੜਾ ਖਰਚਾ ਹੋਇਆ, ਉਹਨਾਂ ਦਾ ਜਿਹੜਾ ਡਿਵੈਲਪਮੈਂਟ ਚਾਰਜੇਸ ਆਪਾਂ ਕੱਢਾਂਗੇ ਸਾਰਾ ਟੋਟਲ, ਤਾਂ ਸਾਰੇ ਇਹ ਤੀਹ ਹਜ਼ਾਰ ਏਕੜ ਦਾ ਕਹਿ ਰਿਹਾ ਮੈਂ, ਖਰਚਾ ਕੱਢ ਦਈਏ, ਇਹ ਲਗਭਗ ਤਿਹੱਤਰ ਹਜ਼ਾਰ ਅੱਠ ਸੌ ਕਰੋੜ ਰੁਪਇਆ ਬਣਦਾ। ਯਾਨੀ ਕਿ ਚੁਹੱਤਰ ਹਜ਼ਾਰ ਕਰੋੜ ਰੁਪਇਆ ਅਗਰ ਆਪਾਂ ਇਹ ਮੰਨ ਲਈਏ ਕਿ ਸਰਕਾਰ ਦਾ ਤੀਹ ਹਜ਼ਾਰ ਏਕੜ ਨੂੰ ਤੀਹ ਹਜ਼ਾਰ ਏਕੜ ਨੂੰ ਡਿਵੈਲਪ ਕਰਨ ਵਿੱਚ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਚ ਆਉਂਦਾ, ਉਹ ਉਹ ਲਗਭਗ ਤਿਹੱਤਰ ਹਜ਼ਾਰ ਅੱਠ ਸੌ ਕਰੋੜ ਰੁਪਇਆ। ਮੈਂ ਬਿਲਕੁਲ ਟੂ the point calculation ਕੀਤੀ ਆ। ਤੇ ਹੁਣ ਤੁਸੀਂ ਚਾਰ ਲੱਖ ਅੱਸੀ ਹਜ਼ਾਰ ਕਰੋੜ ਵਿੱਚੋਂ ਜੇ ਤਿਹੱਤਰ ਹਜ਼ਾਰ ਅੱਠ ਸੌ ਕਰੋੜ ਰੁਪਇਆ ਕੱਢ ਵੀ ਦਿਓ ਕੱਲਾ ਲੁਧਿਆਣੇ ਤੇ ਮੋਹਾਲੀ ਦੀ ਡਿਵੈਲਪਮੈਂਟ ਦਾ, ਇਹਨਾਂ ਨੂੰ ਚਾਰ ਲੱਖ ਤੇ ਛੇ ਹਜ਼ਾਰ ਕਰੋੜ ਰੁਪਇਆ ਬਚਣਾ ਵਾ। ਚਾਰ ਲੱਖ ਛੇ ਹਜ਼ਾਰ ਕਰੋੜ ਰੁਪਇਆ ਸਾਡੇ ਪੰਜਾਬ ਚੋਂ, ਜਿਹੜੀ ਛੋਟੀ ਜੀ ਐਗਰੇਰੀਅਨ ਸਟੇਟ ਹੈ, ਜਿਹਦੀ ਇਕਨੋਮੀ ਖੇਤੀ ਤੇ ਨਿਰਭਰ ਆ, ਆਲਮੋਸਟ ਅੱਸੀ ਹਜ਼ਾਰ ਕਰੋੜ ਰੁਪਏ ਦੀ ਸਾਲਾਨਾ ਕਣਕ ਤੇ ਝੋਨੇ ਦੀ ਫਸਲ ਦੀ ਦੀ C C L limit Government of India ਸਾਨੂੰ ਦਿੰਦੀ ਆ। ਮਤਲਬ ਕਿ ਰੋਟੇਸ਼ਨ ਬਣਦੀ ਆ, ਅੱਸੀ ਹਜ਼ਾਰ ਕਰੋੜ ਰੁਪਇਆ ਕਣਕ ਤੇ ਝੋਨੇ ਤੇ ਇਕੱਲਾ ਉਹ ਮਾਰਕੀਟ ਵਿੱਚ ਆਉਂਦਾ ਵਾ, ਤੇ ਉਹਦੇ ਨਾਲ ਪੰਜਾਬ ਦੀ ਜੋ ਵੀ ਛੋਟੀ ਮੋਟੀ ਤੁਸੀਂ ਨਜ਼ਰ ਆ ਰਹੀ ਆ ਖੁਸ਼ਹਾਲੀ, ਉਹ ਆ ਰਹੀ ਆ। ਲੇਕਿਨ ਇਹਨਾਂ ਦੇ ਸ਼ਾਤਰ ਦਿਮਾਗਾਂ ਨੇ, ਜਿਹੜੇ ਦਿੱਲੀ ਬੈਠੇ ਨੇ, ਜਿਨ੍ਹਾਂ ਦਾ ਕੰਮ ਕੁਛ ਨਹੀਂਗਾ, ਜਿਨ੍ਹਾਂ ਦਾ ਕੰਮ ਹੈ ਕਿ ਅਸੀਂ ਛੋਟੀਆਂ-ਛੋਟੀਆਂ ਠੱਗੀਆਂ ਮਾਰਦੇ ਤੇ ਲੋਕੀ ਬਹੁਤ ਗਲ ਪੈਂਦੇ ਨੇ। ਅਸੀਂ ਗੈਰ ਕਾਨੂੰਨੀ ਰੇਤਾ ਮਾਈਨਿੰਗ ਦਾ ਕੰਮ ਕਰਦੇ ਆ, ਰੁਪਈਆ ਦੋ ਕਰੋੜ, ਇੱਕ ਕਰੋੜ ਪੰਜਾਹ ਲੱਖ ਰੁਪਇਆ ਦਿਹਾੜੀ ਦਾ ਕਮਾਉਂਦੇ ਆ, ਤੇ ਸ਼ੋਰ ਮੱਚਦਾ ਸਾਡੇ ਇਲਾਕੇ ਵਿੱਚ, ਟਿੱਪਰ ਆਉਂਦੇ ਜਾਂਦੇ ਦਿਸਦੇ ਨੇ, ਰੇਤਾ ਜਾ ਰਹੀ ਆ ਜੀ, ਕਾਰ ਚੋਰ ਬਾਜ਼ਾਰੀ ਹੋ ਰਹੀ ਆ। ਜੇ ਅਸੀਂ ਸਰਕਾਰੀ ਕਿਸੇ ਹੋਰ ਕੰਮ 'ਚ ਰਿਸ਼ਵਤ ਲੈਨੇ, ਥਾਣਿਆਂ 'ਚੋਂ, ਮੁਕੱਦਮਿਆਂ 'ਚੋਂ, ਤਹਿਸੀਲਾਂ 'ਚੋਂ, ਰਜਿਸਟਰੀਆਂ 'ਚੋਂ, ਉਹ ਇੱਕ ਜਿੱਦਾਂ ਕਹਿੰਦੇ ਕਿ ਰਿਟੇਲ ਰਿਸ਼ਵਤ ਆ, ਚਾ ਪੱਚੀ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ, ਇੱਕ ਲੱਖ, ਦੋ ਲੱਖ, ਤਿੰਨ ਲੱਖ, ਉਹਦੇ ਨਾਲ ਵੀ ਪਬਲਿਕ ਦੇ ਵਿੱਚ ਬਹੁਤ ਬਦਨਾਮੀ ਹੁੰਦੀ ਆ। ਤੇ ਇਹਨਾਂ ਨੇ ਸੋਚਿਆ, ਜਿਹੜੇ ਦਿੱਲੀ ਬੈਠੇ ਨੇ ਹੁਸ਼ਿਆਰ ਬੰਦੇ, ਪੰਜਾਬ ਦੇ ਲੋਕ ਤਾਂ ਵਿਚਾਰੇ ਹੁਸ਼ਿਆਰ ਹੀ ਨਹੀਂ ਗੇ ਇੰਨੇ। ਜਿਹੜੇ ਜੱਟ ਜ਼ਿਮੀਂਦਾਰ ਕਿਸਾਨ ਆ, ਉਹ ਤਾਂ ਉਹਨੂੰ ਇੰਨੀ ਹੁਸ਼ਿਆਰੀ ਆਉਂਦੀ ਨਹੀਂ ਵਿਚਾਰੇ ਨੂੰ। ਇਹਨਾਂ ਨੇ ਤੁਹਾਨੂੰ ਬਿਨਾਂ ਪੈਸੇ ਦਿੱਤੇ ਤੁਹਾਡੀ ਜ਼ਮੀਨ ਵਰਤ ਕੇ, ਤੁਹਾਡੀ ਜ਼ਮੀਨ ਨੂੰ ਡਿਵੈਲਪ ਕਰਕੇ, ਕੱਲਾ ਲੁਧਿਆਣਾ ਤੇ ਮੋਹਾਲੀ ਦਾ ਜੇ ਆਪਾਂ ਤੀਹ ਹਜ਼ਾਰ ਏਕੜ, ਤਾਂ ਮੈਂ ਤੁਹਾਨੂੰ ਸਾਰੀ ਡਿਟੇਲ ਦਿੱਤੀ ਹੈ, ਮੇਰੀ ਔਨ ਰਿਕਾਰਡ ਹੈ, ਕੋਈ ਵੀ ਬਿਲਡਰ ਇਸ ਨੂੰ ਚੈਲੰਜ ਕਰ ਸਕਦਾ। ਤੇ ਇਹਦੇ ਚੋਂ ਇਹਨਾਂ ਨੇ ਚਾਰ ਲੱਖ ਕਰੋੜ ਰੁਪਇਆ ਕੱਢ ਕੇ ਸਾਡਾ ਲੈ ਜਾਣਾ, ਸਾਡਾ ਦਿਲ ਕੱਢ ਕੇ ਲੈ ਜਾਣਾ ਪੰਜਾਬ ਦੇ ਵਿੱਚੋਂ ਮੇਰੇ ਵੀਰੋ। ਔਰ ਫਿਰ ਇਹ ਜਿਹੜੀਆਂ ਇਹਨਾਂ ਦੀਆਂ ਆਹ ਮੁਫਤਖੋਰੀ ਦੀਆਂ ਸਕੀਮਾਂ ਕਿ ਹਜ਼ਾਰ ਰੁਪਇਆ ਔਰਤਾਂ ਨੂੰ ਦਿਆਂਗੇ, ਤਿੰਨ ਸੌ ਰੁਪਏ ਤਿੰਨ ਸੌ ਯੂਨਿਟ ਇੱਧਰ ਮਾਫ ਕਰਾਂਗੇ, ਬੱਸਾਂ ਦਾ ਸਫ਼ਰ ਮਾਫ ਕਰਾਂਗੇ, ਇਹ ਸਾਰੀਆਂ ਗੱਲਾਂ ਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰਨਗੇ। ਤੇ ਨਾਲ ਇਹਦੇ ਚੋਂ ਕੁਝ ਹਜ਼ਾਰ ਕਰੋੜ ਰੁਪਇਆ ਆਮ ਆਦਮੀ ਪਾਰਟੀ ਆਪਣੀਆਂ ਇਲੈਕਸ਼ਨਾਂ ਲੜਨ ਵਾਸਤੇ, ਚਾਹੇ ਉਹ ਪੰਜਾਬ ਦੀ ਇਲੈਕਸ਼ਨ ਆ, ਚਾਹੇ ਉਹ ਗੁਜਰਾਤ ਦੀ ਇਲੈਕਸ਼ਨ ਆ, ਚਾਹੇ ਉਹ ਦਿੱਲੀ ਦੀ ਇਲੈਕਸ਼ਨ ਆ, ਇੱਕ ਬਹੁਤ ਵੱਡਾ ਕਾਰਪਸ ਫੰਡ ਦਾ ਤਿਆਰ ਕਰਕੇ ਬੈਠ ਜਾਣਗੇ। ਔਰ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਕਿਸੇ ਨੇ ਤੁਹਾਡੇ ਤੋਂ ਅਰਬਨ ਅਸਟੇਟ ਮੰਗੀ ਨਹੀਂ, ਤੇ ਰਹਿਣਾ ਕਿਹਨੇ ਇਹਨਾਂ ਅਰਬਨ ਸਟੇਟਾਂ ਦੇ ਵਿੱਚ? ਦੱਸੋ ਜ਼ਰਾ, ਕੌਣ ਰਹਿਣਗੇ ਲੋਕ ਇੱਥੋਂ? ਸਾਰੇ ਬਾਹਰੋਂ ਗੈਰ ਪੰਜਾਬੀ ਚੱਕ ਕੇ ਲੈ ਆਉਣਗੇ, ਸਾਰੇ ਟਰੱਕਾਂ ਦੇ ਟਰੱਕ, ਬੱਸਾਂ ਦੀਆਂ ਬੱਸਾਂ, ਉਹਨਾਂ ਨੂੰ ਹਾਊਸਿੰਗ ਲੋਨ ਦੇ ਕੇ ਕਹਿਣਗੇ ਤੁਸੀਂ ਪੰਜਾਬ ਦੇ ਵਿੱਚ ਵਸੋ। ਸੋ ਸਾਡੀ ਡੈਮੋਗ੍ਰਾਫੀ ਤੇ ਵੀ ਹਮਲਾ ਵਾ, ਸਾਡੀ ਆਇਡੈਂਟੀਟੀ ਤੇ, ਸਾਡੀ ਐਗਜ਼ਿਸਟੈਂਸ ਤੇ। ਤਾਂ ਕਰਕੇ ਮੈਂ ਬਹੁਤ ਦੇਰ ਦਾ ਸ਼ੋਰ ਮਚਾ ਰਿਹਾ ਕਿ ਇੱਕ ਕਾਨੂੰਨ ਹੋਣਾ ਚਾਹੀਦਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਅ, ਉੱਤਰਾਖੰਡ ਦੀ ਤਰਜ਼ ਤੇ। ਬੀਜੇਪੀ ਨੇ ਹੁਣ ਬਣਾਇਆ ਦੋ ਹਜ਼ਾਰ ਪੱਚੀ ਚ।